ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ। ਸਵੇਰ ਦਾ ਟਾਈਮ ਆ, ਲਗਭਗ ਅੱਠ ਸਾਢੇ ਅੱਠ ਦਾ ਟਾਈਮ ਆ ਤੇ ਆਪਾਂ ਨੇ ਜਾਨਵਰ ਛੱਡ ਲਏ ਸੀਗੇ। ਇੱਧਰ ਆਪਾਂ ਮੁਰਗੇ ਛੱਡ ਲਏ ਸੀ, ਫੀਡ ਵਗੈਰਾ ਇਹਨਾਂ ਨੂੰ ਆਪਾਂ ਪਾਤੀ, ਪਾਣੀ ਵਗੈਰਾ ਵੀ ਧਰਤਾ। ਤੇ ਇਸ ਪਾਸੇ ਨੇ ਆਪਣੇ ਕਬੂਤਰ, ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਵੀ ਆਪਾਂ ਦਾਣਾ ਪਾਣੀ ਪਾਤਾ ਤੇ ਘੰਟਾ ਕੁ ਆਪਾਂ ਇਹਨਾਂ ਨੂੰ ਹੁਣ ਛੱਡਾਂਗੇ। ਉਸ ਤੋਂ ਬਾਅਦ ਅੱਜ ਦੋਸਤੋ ਆਪਾਂ ਫੀਡ ਲੈ ਕੇ ਆਵਾਂਗੇ। ਫੀਡ ਹੋ ਗਈ ਖਤਮ ਬਿਲਕੁਲ, ਤੁਸੀਂ ਦੇਖ ਸਕਦੇ ਹੋ ਥੈਲਾ ਖਾਲੀ ਹੋ ਗਿਆ। ਸੋ ਅੱਜ ਆਪਾਂ ਫੀਡ ਲੈ ਕੇ ਆਵਾਂਗੇ, ਉਹਤੇ ਆਪਾਂ ਪੂਰਾ ਬਲੌਗ ਬਣਾਵਾਂਗੇ ਕਿ ਕਿੱਥੋਂ ਆਪਾਂ ਫੀਡ ਲੈ ਕੇ ਆਉਣੇ ਆ ਤੇ ਕਿਹੜੀ ਫੀਡ ਵਰਤਣੀ ਆ ਤੁਸੀਂ ਤੇ ਆਪਾਂ ਕਿਹੜੀ ਵਰਤਦੇ ਆ ਫੀਡ, ਤੇ ਸਾਰੀ ਗੱਲਬਾਤ ਦੱਸਾਂਗੇ ਤੁਹਾਨੂੰ ਕਿ ਫੀਡ ਬਾਰੇ ਵੀ ਜਾਣਕਾਰੀ ਦੇਵਾਂਗੇ ਤੇ ਪੂਰੇ ਬਲੌਗ ਨਾਲ ਬਣੇ ਰਹੋ। ਆਪਾਂ ਇਸ ਤੋਂ ਬਾਅਦ ਫੀਡ ਲੈ ਕੇ ਆਵਾਂਗੇ, ਫੀਡ ਦਾ ਗੱਟਾ ਲੈ ਕੇ ਆਉਣਾ, ਖਤਮ ਹੋ ਗਿਆ ਇਹਨਾਂ ਵਾਸਤੇ, ਸ਼ਾਮ ਦੀ ਫੀਡ ਹੁਣ ਹੈ ਨਹੀਂ ਗੀ। ਸੋ ਬਲੌਗ ਨਾਲ ਐਂਡ ਤੱਕ ਬਣੇ ਰਹੋ, ਤੁਹਾਨੂੰ ਪੂਰੀ ਆਪਾਂ ਜਾਣਕਾਰੀ ਦਿੰਦੇ ਰਹਾਂਗੇ। ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਆਂ ਮੁਰਗੀਆਂ ਵਾਸਤੇ ਫੀਡ ਲੈਣ। ਸ਼ਾਮ ਦੇ ਸਾਢੇ ਪੰਜ ਵੱਜ ਗਏ ਨੇਗੇ ਤੇ ਆਪਾਂ ਹੁਣ ਸਕੂਟਰੀ ਤੇ ਜਾਵਾਂਗੇ ਫੀਡ ਲੈਣ ਤੇ ਪਿੱਛੇ ਗੱਟਾ ਧਰ ਲਿਆਵਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ, ਆਪਾਂ ਤੁਹਾਨੂੰ ਸਾਰੀ ਡਿਟੇਲ 'ਚ ਦੱਸਾਂਗੇ ਕਿ ਆਪਾਂ ਕਿਹੜੀ ਫੀਡ ਵਰਤਦੇ ਆਂਗੇ ਤੇ ਕਿੱਥੋਂ ਆਪਾਂ ਫੀਡ ਲੈ ਕੇ ਆਉਣੇ ਆਂਗੇ। ਸੋ ਬਲੌਗ ਦੇ ਨਾਲ ਐਂਡ ਤੱਕ ਬਣੇ ਰਹੋ, ਆਪਾਂ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਜਾਵਾਂਗੇ।
ਲਓ ਜੀ ਦੋਸਤੋ, ਜਿੱਥੋਂ ਆਪਾਂ ਫੀਡ ਲੈਣੀ ਆ ਉੱਥੇ ਆਪਾਂ ਪਹੁੰਚ ਚੁੱਕੇ ਆ। ਹੁਣ ਆਪਾਂ ਫੀਡ ਲੈਣ ਤੋਂ ਬਾਅਦ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ।
ਫੀਡ ਦਾ ਗੱਟਾ ਆਪਾਂ ਧਰਾ ਲਿਆ ਸਕੂਟਰੀ ਦੇ ਪਿੱਛੇ।
ਦੱਸਦਾ ਮੈਂ।
ਦੇਖੋ ਜੀ, ਸੈੱਟ ਰਹੂਗਾ। ਇੱਕ ਵਾਰ ਧਰ ਲਿਆ, ਅੱਗੇ ਜਾ ਕੇ ਦੇਖਦੇ ਹਾਂ
Janvar mehkama
ਕੀ ਬਣਦਾ। ਤੇ ਆ ਵੀਰ ਕਹਿੰਦੇ ਸਾਨੂੰ ਵੀ ਵੀਡੀਓ ਚ ਲੈ ਥੋੜ੍ਹਾ ਜਿਹਾ, ਆਪਾਂ ਇਹਨਾਂ ਨੂੰ ਵੀ ਲੈ ਲਿਆ।
ਤੁਹਾਡੀ ਵੀ ਬਣਾ ਦਿੰਦੇ ਚੱਕ।
ਲਓ ਜੀ, ਹੁਣ ਆਪਾਂ ਤੁਰਦੇ ਹਾਂ।
ਸੋ ਦੋਸਤੋ, ਫੀਡ ਆਪਾਂ ਲੈ ਲਈ, ਫੀਡ ਵਾਲਾ ਗੱਟਾ ਜਿਹੜਾ ਸਕੂਟਰੀ ਦੇ ਪਿੱਛੇ ਧਰ ਲਿਆ। ਸੋ ਆਪਾਂ ਹੌਲੀ ਹੌਲੀ ਜਾਵਾਂਗੇ ਕਿ ਡਿੱਗ ਵੀ ਨਾ ਪਵੇ। ਸੋ ਆਪਾਂ ਅੱਗੇ ਅੱਗੇ ਬਲੌਗ ਆਪਾਂ ਬਣਾਵਾਂਗੇ, ਸਾਰੀ ਗੱਲਬਾਤ ਦੱਸਾਂਗੇ ਕਿ ਕਿੰਨੇ ਦਾ ਆਪਾਂ ਨੂੰ ਇਹ ਗੱਟਾ ਪਿਆਗਾ, ਕੀ ਗੱਲਬਾਤ ਆ, ਕੀ ਰੇਟ ਪਿਆਗਾ, ਤੇ ਸਾਰੀ ਆਪਾਂ ਤੁਹਾਨੂੰ ਦੱਸਾਂਗੇ। ਬਲੌਗ ਦੇ ਨਾਲ ਐਂਡ ਤੱਕ ਬਣੇ ਰਹੋ। ਪਿਛਲੀ ਵਾਰ ਦੋਸਤੋ ਆਪਾਂ ਫੀਡ ਦਾ ਗੱਟਾ ਨਾ ਵਿਚਕਾਰ ਧਰ ਲਿਆ ਸੀ, ਉਰੇ ਆਹ ਜਗ੍ਹਾ ਤੇ ਰੱਖ ਲਿਆ ਸੀਗਾ। ਸੋ ਉਹ ਨਾ ਥੱਲੇ ਸੜਕ ਨਾਲ ਘਿਸਰਦਾ ਘਿਸਰਦਾ ਗਿਆ ਤੇ ਉਹ ਮੰਨ ਲਾ ਸੱਤ ਅੱਠ ਕਿਲੋ ਜਿਹੜੀ ਫੀਡ ਉਦੋਂ ਆਪਣੀ ਡੁੱਲ ਗਈ ਸੀਗੀ। ਸੋ ਇਸ ਵਾਰ ਆਪਾਂ ਨੇ ਤਾਂ ਕਰਕੇ ਜਿਹੜਾ ਗੱਟਾ ਪਿੱਛੇ ਧਰ ਲਿਆ, ਪਿੱਛੇ ਸੇਫ ਹੈਗਾ ਤੇ ਫੀਡ ਵੀ ਨਹੀਂ ਡੁੱਲੂਗੀ। ਸੋ ਪਿਛਲੀ ਵਾਰ ਆਪਣਾ ਸੱਤ ਅੱਠ ਕਿਲੋ ਫੀਡ ਦਾ ਜਿਹੜਾ ਨੁਕਸਾਨ ਵੀ ਹੋ ਗਿਆ ਸੀਗਾ, ਤੇ ਇਸ ਵਾਰ ਆਪਾਂ ਸੋਚਿਆ ਵੀ ਗੱਟਾ ਜਿਹੜਾ ਪਿੱਛੇ ਧਰ ਲਈਏ, ਪਿੱਛੇ ਕੋਈ ਨੁਕਸਾਨ ਵੀ ਨਹੀਂ ਤੇ ਥੱਲੇ ਵੀ ਨਹੀਂ ਧਰਤੀ ਨਾਲ ਲੱਗੂਗਾ ਇਹ। ਜਿਹੜਾ ਗੱਟਾ ਉਹ ਖੱਬੇ ਪਾਸੇ ਨੂੰ ਖਿਸਕਦਾ ਰਿਹਾਗਾ, ਪਰ ਆਪਾਂ ਫਿਰ ਵੀ ਲੈ ਜਾਂਗੇ ਸੇਫਲੀ, ਕੋਈ ਨਹੀਂ, ਹੌਲੀ ਹੌਲੀ ਜਾ ਰਹੇ ਹਾਂ, ਆਪਾਂ ਨੂੰ ਕੋਈ ਕਾਹਲੀ ਨਹੀਂ। ਖੱਬੇ ਪਾਸੇ ਨੂੰ ਇੱਧਰ ਨੂੰ ਖਿਸਕ ਥੋੜਾ ਥੋੜਾ ਰਿਹਾਗਾ, ਪਰ ਆਪਾਂ ਫਿਰ ਵੀ ਔਖੇ ਸੁਖਾਲੇ ਲੈ ਜਾਂਗੇ। ਆਪਾਂ ਬਾਹਲਾ ਦੂਰ ਨਹੀਂ ਜਾਣਾ, ਕੋਈ ਜਿਹੜਾ ਕਿਲੋ ਕੁ ਮੀਟਰ ਦਾ ਫਾਸਲਾ ਹੋਊਗਾ ਜਿੱਥੋਂ ਆਪਾਂ ਫੀਡ ਲੈ ਕੇ ਆਏਂਗੇ, ਕੋਈ ਜ਼ਿਆਦਾ ਦੂਰ ਵੀ ਨਹੀਂ ਹੈਗਾ। ਸੋ ਫਾਈਨਲੀ ਆਪਾਂ ਘਰੇ ਪਹੁੰਚ ਗਏ ਫੀਡ ਦਾ ਗੱਟਾ ਲੈ ਕੇ। ਸੋ ਤੁਸੀਂ ਹੁਣ ਦੇਖ ਸਕਦੇ ਹੋ ਕਿ ਆਪਾਂ ਫੀਡ ਕਿਹੜੀ ਵਰਤਦੇ ਹਾਂ। ਲਓ ਜੀ, ਵੀਡੀਓ 'ਚ ਤੁਸੀਂ ਦੇਖ ਲਓ, ਇਹ ਵਾਲੀ ਆਪਾਂ ਫੀਡ ਵਰਤਦੇ ਆਂਗੇ। ਸੋ ਰਸਤੇ 'ਚ ਕਈ ਦਿੱਕਤਾਂ ਵੀ ਆਈਆਂ, ਪਰ ਆਪਾਂ ਫਾਈਨਲੀ ਸਹੀ ਢੰਗ ਨਾਲ ਆਪਾਂ ਪਹੁੰਚ ਗਏ। ਸੋ ਅੱਗੇ ਨੂੰ ਆਪਾਂ ਠੀਕ ਜਗ੍ਹਾ ਤੇ, ਸੇਫ ਜਗ੍ਹਾ ਤੇ, ਜਿੱਥੇ ਪਾਣੀ ਨਾ ਆਵੇ, ਉੱਥੇ ਆਪਾਂ ਹੁਣ ਰੱਖ ਦੇਵਾਂਗੇ। ਸੋ ਦੋਸਤੋ, ਆਪਾਂ ਨੇ ਫੀਡ ਵਗੈਰਾ ਇਹਨਾਂ ਨੂੰ ਪਾਤਾ, ਪਾਣੀ ਵਗੈਰਾ ਪਾਤਾ ਤੇ ਫੀਡ ਖਾ ਰਹੇ ਨੇ। ਬਾਕੀ ਇੱਕ ਗੱਲ ਹੋਰ, ਜਿਹੜੇ ਵੀਰ ਗਰਮੀ 'ਚ ਦਾਣੇ ਪਾਉਣਾ ਚਾਹੁੰਦੇ ਨੇ, ਕਣਕ ਪਾਉਣਾ ਚਾਹੁੰਦੇ ਨੇ, ਚਾਹੇ ਉਹ ਕਿਣਕੀ ਪਾਉਂਦੇ ਨੇ ਤੇ ਜਾਂ ਫਿਰ ਕਣਕ, ਤਾਂ ਉਹ ਗਿੱਲੀ ਕਰਕੇ ਪਾਓ, ਕਿਉਂਕਿ ਗਰਮੀ 'ਚ ਸੁੱਕੀ ਕਣਕ ਖਾਣੀ ਜ਼ਿਆਦਾ ਔਖੀ ਹੁੰਦੀ ਆ। ਕਣਕ ਨੂੰ ਥੋੜ੍ਹੀ ਜਿਹੀ ਭਿਉਂ ਲਓ ਦੋ ਚਾਰ ਮਿੰਟ ਤਾਂ ਕਿ ਸੌਫਟ ਹੋ ਜੇ ਤੇ ਆਸਾਨੀ ਨਾਲ ਇਹਨਾਂ ਦੇ ਪਚ ਸਕੇ। ਤੇ ਗਰਮੀ 'ਚ ਸੁੱਕੀ ਕਣਕ ਖਾਣੀ ਔਖੀ ਆ, ਤੇ ਭਿਉਂ ਕੇ ਹੀ ਪਾਓ ਜਿਹੜੇ ਵੀਰ ਕਣਕ ਪਾਉਂਦੇ ਨੇ ਆਪਣੇ ਜਾਨਵਰਾਂ ਨੂੰ, ਚਾਹੇ ਉਹ ਕਬੂਤਰ ਹੋਣ, ਚਾਹੇ ਉਹ ਮੁਰਗੇ ਹੋਣ, ਕੋਈ ਵੀ ਆਪਣਾ ਪੰਛੀ ਆ, ਚਾਹੇ ਆਪਾਂ ਕੋਠੇ 'ਤੇ ਊਂ ਵੀ ਕਿਸੇ ਪੰਛੀਆਂ ਨੂੰ ਪਾਉਣੇ ਹੈਗੇ, ਤਾਂ ਉਹ ਵੀ ਵੀਰ ਜਿਹੜੇ ਕਣਕ ਨੂੰ ਭਿਉਂ ਕੇ ਪਾ ਸਕਦੇ ਨੇ। ਸੋ ਇੱਥੇ ਆਪਾਂ ਆਪਣੇ ਅੱਜ ਦੇ ਬਲੌਗ ਦਾ ਕਰਦੇ ਹਾਂ ਐਂਡ, ਤੇ ਆਪਣੇ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਾਂ ਇਦਾਂ ਹੀ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਬਣਾਉਂਦੇ ਰਹਾਂਗੇ। ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਸੀਂ ਸਾਨੂੰ ਕਿੱਥੋਂ ਦੇਖਦੇ ਹੋ, ਬੰਦੇ ਦਾ ਹੌਸਲਾ ਵਧਿਆ ਰਹਿੰਦਾ ਗਾ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਕਿਵੇਂ ਲੱਗੀ। ਜੇ ਕੋਈ ਘਾਟ ਵਾਧ ਹੁੰਦੀ ਹੈ ਤਾਂ ਉਹ ਵੀ ਦੱਸਿਆ ਕਰੋ। ਤੇ ਆਪਾਂ ਤੁਹਾਡੇ ਲਈ ਇਦਾਂ ਹੀ ਵਧੀਆ ਵਧੀਆ ਵੀਡੀਓ ਜਿਹੜੀ ਬਣਾਉਂਦੇ ਰਹਾਂਗੇ। ਸੋ ਇੱਕ ਵਾਰੀ ਫੇਰ ਆਪਣੇ ਬਲੌਗ ਨੂੰ ਪੂਰਾ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ ਜੀ।